SSP Sartaj Singh Chahal ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੰਗਰੂਰ ਪੁਲਿਸ ਦੇ ਵੱਲੋਂ ਡੀਐਸਪੀ ਸੁਖਦੇਵ ਸਿੰਘ ਦੀ ਅਗਵਾਈ ਵਿੱਚ ਤਿਉਹਾਰਾਂ ਨੂੰ ਮੁੱਖ ਰੱਖਦਿਆਂ ਸ਼ਹਿਰ ਵਿੱਚ ਅਮਨ ਸ਼ਾਂਤੀ ਨੂੰ ਕਾਇਮ ਰੱਖਣ ਅਤੇ ਕੈਸ਼ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ ਸੰਗਰੂਰ ਵਿਖੇ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਐਸਪੀ ਸੁਖਦੇਵ ਸਿੰਘ ਨੇ ਦੱਸਿਆ ਕਿ ਤਿਉਹਾਰਾਂ ਨੂੰ ਮੁੱਖ ਰੱਖਦੇ ਹੋਏ ਰੇਲਵੇ ਸਟੇਸ਼ਨ ਵਿਖੇ ਚੈਕਿੰਗ ਕੀਤੀ ਗਈ ਹੈ। ਉਹਨਾਂ ਦੱਸਿਆ, ਸ਼ਰਾਰਤੀ ਅਨਸਰਾਂ ਉੱਤੇ ਠੱਲ੍ਹ ਪਾਉਣ ਲਈ ਸੰਗਰੂਰ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਹੈ। ਉਹਨਾਂ ਦੱਸਿਆ ਕਿ ਸਬ ਡਿਵੀਜ਼ਨ ਸੰਗਰੂਰ ਅਧੀਨ ਲੰਘੇ ਹਫ਼ਤੇ ਦੌਰਾਨ ਨਸ਼ਿਆਂ ਸੰਬੰਧੀ ਦੋ ਕੇਸ ਦਰਜ ਕਰਕੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਮੌਕੇ ਡੀਐਸਪੀ ਸੁਖਦੇਵ ਸਿੰਘ ਨੇ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਦੀ ਵੀ ਅਪੀਲ ਕੀਤੀ।
ਕਿਸ ਤਰ੍ਹਾਂ ਚੈਕਿੰਗ ਹੈ ਜੀ, ਕਿਸ ਤਰ੍ਹਾਂ ਦੇ?
ਇਹ ਜਿਸ ਤਰ੍ਹਾਂ ਆਪਾਂ ਦੇਖ ਹੀ ਰਹੇ ਹਾਂ ਜੀ, ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ। ਪਿੱਛੇ ਨਵਰਾਤਰੇ ਸੀਗੇ, ਫਿਰ ਦੁਸਹਿਰਾ, ਹੁਣ ਅੱਗੇ ਦੀਵਾਲੀ ਦੀ ਆਮਦ ਹੈ ਤੇ 2 ਦਿਨ ਪਹਿਲਾਂ ਆਪਾਂ ਸ਼੍ਰੀ ਵਾਲਮੀਕੀ ਜੀ ਭਗਵਾਨ ਦਾ ਜਨਮ ਦਿਹਾੜਾ ਮਨਾ ਕੇ ਹਟੇ ਤੇ ਫੈਸਟੀਵਲ ਸੀਜ਼ਨ ਦੇ ਚਲਦੇ ਅਸੀਂ ਸਪੈਸ਼ਲ ਡਰਾਈਵ ਚਲਾਉਂਦੇ ਰਹਿੰਦੇ ਹਾਂ ਚੈਕਿੰਗ ਦੀ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ। ਅੱਜ ਰੇਲਵੇ ਸਟੇਸ਼ਨ ਦੀ ਚੈਕਿੰਗ ਹੈ। ਅਸੀਂ ਦੋ ਥਾਣਿਆਂ ਦੀ ਟੀਮ, ਪੀਸੀਆਰ ਦੀਆਂ ਟੀਮਾਂ ਸਾਰੀਆਂ ਲਗਾ ਕੇ ਸਪੈਸ਼ਲ ਚੈਕਿੰਗ ਕਰ ਰਹੇ ਹਾਂ, ਤਾਂ ਜਿਹੜੇ ਕੋਈ ਬਾਹਰੋਂ ਆ ਰਹੇ ਨੇ ਵਿਅਕਤੀ, ਕਿ ਉਹਨਾਂ 'ਚ ਕੋਈ ਸ਼ੱਕੀ ਜਾਂ ਕ੍ਰਿਮੀਨਲ ਬੰਦਾ ਨਾ ਹੋਵੇ। ਅਸੀਂ ਆਪਣੀਆਂ ਐਪਸ ਦੇ ਰਾਹੀਂ ਚੈਕਿੰਗ ਕਰ ਰਹੇ ਹਾਂ, ਉਹਨਾਂ ਦੀ ਫਿਜ਼ੀਕਲ ਚੈਕਿੰਗ ਕਰ ਰਹੇ ਹਾਂ, ਉਹਨਾਂ ਦੇ ਲਗੇਜ ਦੀ ਚੈਕਿੰਗ ਕਰ ਰਹੇ ਹਾਂ। ਇਸ ਦੇ ਨਾਲ ਨਾਲ ਪਿਛਲੇ ਹਫਤੇ 'ਚ ਅਸੀਂ ਡਰੱਗ ਫਰੰਟ ਤੇ ਵੀ ਆਪਣੀ ਜਿਹੜੀ ਕਾਰਵਾਈ ਲਗਾਤਾਰ ਜਾਰੀ ਰੱਖੀ ਹੋਈ ਹੈ। ਉਹਦੇ 'ਚ ਅਸੀਂ ਦੋ ਮੁਕੱਦਮੇ ਦਰਜ ਕਰਕੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਸ ਦੇ ਇਲਾਵਾ 16 ਹੋਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਭੇਜਿਆ। ਤਾਂ ਇਸ ਦੇ ਨਾਲ ਨਾਲ ਜਿਹੜੇ ਡਰੱਗ ਵਿਕਟਿਮਸ ਨੇ, ਉਹਨਾਂ ਦੀ ਰੀਹੈਬਿਲਿਟੇਸ਼ਨ ਤੇ ਅਸੀਂ ਫੋਕਸ ਕੀਤਾ ਹੋਇਆ। ਅੱਠ ਜਿਹੜੇ ਵਿਕਟਿਮ ਨੇ, ਉਹਨਾਂ ਦੀ ਅਸੀਂ ਦਵਾਈ ਚਾਲੂ ਕਰਾਈ ਹੈ ਅਤੇ ਇੱਕ ਡਰੱਗ ਐਡਿਕਟ ਨੂੰ ਅਸੀਂ ਨਸ਼ਾ ਕੇਂਦਰ 'ਚ ਜਮ੍ਹਾਂ ਕਰਵਾਇਆ ਤੇ ਉੱਥੇ ਉਹਨਾਂ ਦੀ ਰੀਹੈਬਿਲਿਟੇਸ਼ਨ ਸ਼ੁਰੂ ਕਰਵਾ ਦਿੱਤੀ ਹੈ।
ਹੁਣ ਟ੍ਰੇਨ ਦੇ ਵਿੱਚ ਜਿਹੜੇ ਸਵਾਰੀ ਉਤਰਨਗੇ, ਉਹਨਾਂ ਦੀ ਚੈਕਿੰਗ ਹੋਏਗੀ ਜੀ?
ਬਿਲਕੁਲ, ਉਹਨਾਂ ਦੀ ਚੈਕਿੰਗ ਹੋਏਗੀ ਜੀ।
ਠੀਕ ਹੈ ਜੀ।
ਹਾਂਜੀ, thank you.